ਕਬੀਰ ਜੋਰ ਕੀਆ ਸੋ ਜ਼ੁਲਮ ਹੈ, ਲੇ ਜਵਾਬ ਖੁਦਾਇ। ਦਫ਼ਤਰ ਲੇਖਾ ਨੀਕਸੈ, ਮਾਰ ਮੁਹੈ ਮੁਹ ਖਾਇ। ਸਤਿਗੁਰ ਕਬੀਰ ਸਾਹਿਬ ਕਹਿ ਰਹੇ ਨੇ, ਕਹਿੰਦੇ ਕਿ ਜੋਰ ਕੀਆ ਸੋ ਜ਼ੁਲਮ ਹੈ, ਕਹਿੰਦੇ ਜਿਹੜਾ ਵੀ ਤੂੰ ਜ਼ੋਰ ਕੀਤਾ ਉਹ ਜ਼ੁਲਮ ਹੈ। ਲੇ ਜਵਾਬ ਖੁਦਾਇ, ਕਹਿੰਦੇ ਖੁਦਾ ਤੇਰੇ ਕੋਲ ਜਵਾਬ ਜ਼ਰੂਰ ਲਵੇਗਾ। ਇੱਕ ਪਾਸੇ ਤੂੰ ਕਹਿੰਦੇ ਉਹ ਮੰਨ ਵੀ ਰਿਹਾ ਸੀ ਕਿ ਧਰਮ ਦੇ ਨਾਂ ਤੇ ਜੋ ਜ਼ੋਰ ਹੁੰਦਾ ਹੈ ਉਹ ਜ਼ੁਲਮ ਹੁੰਦਾ ਹੈ, ਤੇ ਕਹਿੰਦੇ ਉਹ ਕਰ ਵੀ ਲਿਆ, ਤੇ ਉਸੇ ਦਾ ਕਹਿੰਦੇ ਤੈਨੂੰ ਉਹ ਜਵਾਬ ਦੇਣਾ ਪਵੇਗਾ। ਕਹਿੰਦੇ ਖੁਦਾ ਜਵਾਬ ਜ਼ਰੂਰ ਲਵੇਗਾ। ਦਫ਼ਤਰ ਲੇਖਾ ਨਿਕਸੈ, ਜਦੋਂ ਕਹਿੰਦੇ ਤੇਰਾ ਉਹ ਲੇਖਾ ਨਿਕਲੇਗਾ। ਮਾਰ ਮੁਹੈ ਮੁਹ ਖਾਇ, ਕਹਿੰਦੇ ਉਹ ਮਾਰ ਤੈਨੂੰ ਖਾਣੀ ਹੀ ਪੈਣੀ ਆ। ਉਹ ਖੁਦਾ ਕਿਵੇਂ ਦੀ ਤੈਨੂੰ ਉਹ ਸਲੂਕ ਕਰਦਾ ਹੈ, ਉਹ ਉਸ ਸਮੇਂ ਦਾ ਮੂੰਹ ਤੇ ਤੇਰੇ ਉਹ ਜੋ ਵੀ ਜਿਹੜਾ ਜ਼ੁਲਮ ਕੀਤਾ ਉਸੇ ਦੇ ਅਨੁਸਾਰ ਤੇਰੇ ਮੂੰਹ ਦੇ ਸਾਹਮਣੇ ਉਹ ਤੇਰੇ ਨਾਲ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।